ਇੱਕ ਇਹਨਾਂ ਤੋਂ ਸਾਈਨ ਕਰਾਏ ਵੀ ਤੁਹਾਨੂੰ ਯਾਤਰਾ ਤੇ ਘੁਮਾ ਕੇ ਲਿਆਉਂਗੇ ਜੀ, ਤੁਹਾਡਾ ਕਾਗਜ਼ਾਂ ਤੇ ਸਾਈਨ ਕਰਾਣੇ ਆ। ਕਿਵੇਂ ਇਹਨਾਂ ਨੂੰ ਲੁੱਟਿਆ ਗਿਆ ਸੀ। ਸਾਡੇ ਕੋਲ ਲਗਭਗ 50 ਕਿੱਲਿਆਂ ਦੇ ਬਿਆਨੇ ਆ। ਡੀਐਸਪੀ ਡੇਰਾਬੱਸੀ, ਐਸਐਸਪੀ ਮੋਹਾਲੀ ਨੂੰ ਦਿੰਦੇ, ਪਰ ਕੋਈ ਸੁਣਾਈ ਕਿਤੇ ਨਹੀਂ ਹੁੰਦੀ। ਇਹਨਾਂ ਨੂੰ ਬਿਠਾ ਕੇ।
ਸੋ ਇਹ ਪੀੜਤ ਪਰਿਵਾਰ ਹੁਣ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਜੀ ਹੋਰਾਂ ਕੋਲ ਪਹੁੰਚੇ ਨੇ। ਕੁੰਬੜਾ ਸਾਹਿਬ, ਕੀ ਹੈ ਸਾਰਾ ਮਾਮਲਾ ਤੇ ਅੱਗੇ ਕੀ ਰਣਨੀਤੀ ਹੈ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਮਾਮਲਾ ਤੁਹਾਡੇ ਧਿਆਨ 'ਚ ਲਿਆ ਰਹੇ ਨੇ ਤੇ ਇਹ ਪੀੜਤ ਕਿਸਾਨ ਆ, ਜਿਵੇਂ ਡੇਰਾਬੱਸੀ ਹਲਕੇ ਤੋਂ ਹੰਡੇਸਰਾ ਥਾਣਾ ਪੈਂਦਾ ਹੈ ਤੇ ਪਿੰਡ ਇਹਨਾਂ ਦਾ ਤਸਿੰਬਲੀ ਹੈ। ਤਸਿੰਬਲੀ ਪਿੰਡ ਤੋਂ ਜੌਲਾ ਕਲਾਂ ਤੋਂ ਨੇੜੇ ਦੇ ਨੇੜਲੇ ਪਿੰਡਾਂ ਦੇ ਜਿਹੜੇ ਤਿੰਨ ਚਾਰ ਬਿਆਨੇ ਹੁੰਦੇ ਨੇ, ਜਿਹੜਾ ਚੋਰ ਗਰੋਹ ਹੈ ਉਹ ਗਰੋਹ ਉਸੇ ਏਰੀਏ ਦਾ, ਉਸੇ ਡੇਰਾਬੱਸੀ ਏਰੀਏ ਦਾ ਗਰੋਹ ਹੈ। ਇਹ ਪਿੰਡ ਦੇ ਲੋਕਾਂ ਦੇ ਵਿਸ਼ਵਾਸ ਕਰਕੇ, ਗੁਆਂਢੀਆਂ ਦੇ ਵਿਸ਼ਵਾਸ ਕਰਕੇ, ਪਰ ਉਹ ਚੋਰਾਂ ਨੇ ਇਹ ਜਿਹੜੇ ਗਵਾਹ ਸੀ ਉਹ ਸਾਰੇ ਇਹਨਾਂ ਦੇ ਟੌਂਟ ਛੱਡੇ ਹੋਏ ਨੇ ਤੇ ਇਹਨਾਂ ਨੂੰ ਭੁਲਾ ਕੇ ਕਿਵੇਂ ਲੋਨ ਦੇ ਨਾਂ ਤੇ ਵੀ ਤੁਹਾਡਾ ਲੋਨ ਹੋ ਜਾਊਗਾ ਜੀ, ਇੰਨਾ ਲੋਨ ਹੋ ਜਾਊਗਾ, ਇਸ ਤਰ੍ਹਾਂ ਕਰਨਾ ਪਊਗਾ, ਸਾਰਾ ਕੁਝ ਇਹਨਾਂ ਤੋਂ ਕਰਾ ਲੇਗੇ। ਇੱਕ ਇਹਨਾਂ ਤੋਂ ਸਾਈਨ ਕਰਾਏ ਵੀ ਤੁਹਾਨੂੰ ਯਾਤਰਾ ਤੇ ਘੁਮਾ ਕੇ ਲਿਆਉਂਗੇ ਜੀ, ਤੁਹਾਡਾ ਕਾਗਜ਼ਾਂ ਤੇ ਸਾਈਨ ਕਰਾਣੇ ਆ। ਕਿਵੇਂ ਇਹਨਾਂ ਨੂੰ ਲੁੱਟਿਆ ਗਿਆ ਸੀ। ਸਾਡੇ ਕੋਲ ਲਗਭਗ 50 ਕਿੱਲਿਆਂ ਦੇ ਬਿਆਨੇ ਆ, ਜਿਹੜੇ ਫੇਕ ਬਿਆਨੇ ਹੋਏ, 3-3 ਕਰੋੜ, 4-4 ਕਰੋੜ ਰੁਪਇਆ ਕੈਸ਼ ਦਿਖਾਤਾ ਵੀ ਆਹ ਕੈਸ਼ ਦੇ ਆ। ਇਹਨਾਂ ਦੇ ਖਿਲਾਫ FIR ਵੀ ਦਰਜ ਕਰਾਈ ਗਈ। FIR 95 ਸਾਲ ਦੇ ਵਿਅਕਤੀ ਦੇ ਪਰਚਾ ਹੁੰਦਾ ਹੈ, ਇਹਨਾਂ ਦੇ ਪਰਚਾ ਹੁੰਦਾ, ਇਹਨਾਂ ਦੇ ਬੇਟੇ ਦੇ ਹਾਲੇ ਵੀ ਜਿਹੜਾ ਜੇਲ੍ਹ 'ਚ ਦੱਸ ਰਹੇ ਬੰਦਾ, ਇੱਕ ਇਹਨਾਂ ਦਾ ਬੇਟਾ ਹਾਲੇ ਵੀ ਜੇਲ੍ਹ 'ਚ ਹੈ। ਇਹ ਆਪ ਜਿਹੜੀ ਹੈਗੀ ਜ਼ਬਾਨ ਤੇ ਆਏ ਤੇ ਕਿਵੇਂ ਠੱਗੀ ਹੁੰਦੀ ਹੈ, ਜਿਹਦੀਆਂ ਦਰਖਾਸਤਾਂ ਇਹ ਥਾਣਿਆਂ 'ਚ ਹੰਡੇਸਰਾ, ਡੀਐਸਪੀ ਡੇਰਾਬੱਸੀ, ਐਸਐਸਪੀ ਮੋਹਾਲੀ ਨੂੰ ਦਿੰਦੇ, ਪਰ ਕੋਈ ਸੁਣਾਈ ਕਿਤੇ ਨਹੀਂ ਹੁੰਦੀ। ਇਹਨਾਂ ਨੂੰ ਬਿਠਾ ਕੇ ਸਾਰਾ ਦਿਨ ਖੱਜਲ ਖੁਆਰ ਕਰਕੇ ਮੋੜ ਦਿੰਦੇ ਆ। ਤਾਂ ਅਸੀਂ ਹੁਣ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਜਾਂ ਤਾਂ ਉਹ ਚੋਰਾਂ ਦੇ ਖਿਲਾਫ ਕਾਰਵਾਈ ਕਰ ਦਿਓ। ਜੇਕਰ ਕਾਰਵਾਈ ਨਹੀਂ ਹੁੰਦੀ ਤਾਂ 15 ਦਿਨ ਤੋਂ ਬਾਅਦ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਕੇ ਉੱਥੇ ਮੁੱਖ ਮੰਤਰੀ ਦਾ ਤੇ ਜਿਹੜਾ ਸਾਡਾ ਰੈਵਨਿਊ ਮੰਤਰੀ ਆ ਉਹਨਾਂ ਦਾ ਪੁਤਲਾ ਫੂਕਾਂਗੇ ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ ਮਿਲੇ। ਤੇ ਮੈਂ ਤੁਹਾਡੇ ਰਾਹੀਂ ਕਿਸਾਨ ਜਥੇਬੰਦੀਆਂ, ਮੋਹਾਲੀ ਦੀ ਜਿਹੜੀਆਂ 30-32 ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਪੰਜਾਬ 'ਚ ਘੁੰਮ ਰਹੀਆਂ ਨੇ ਤੇ ਮੋਹਾਲੀ ਜ਼ਿਲ੍ਹੇ 'ਚ ਕੋਈ ਇਕਾਈ ਜਿਹੜੀ ਮੈਨੂੰ ਲੱਗਦੀ ਕਿਸਾਨਾਂ ਦੀ ਜਾਗਦੀ ਨਹੀਂ, ਜਿਹੜੀ ਇਹਨਾਂ ਦੀ ਬਾਂਹ ਫੜੇ। ਇਹਨਾਂ ਦੀ ਬਾਂਹ ਫੜਨੀ ਚਾਹੀਦੀ ਤਾਂ ਕਿ ਕਿਸਾਨਾਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਤੇ ਬਾਪੂ ਜੀ, ਤੁਹਾਡੀ ਕਿੰਨੀ ਜ਼ਮੀਨ ਹੈ, ਕਿਵੇਂ ਤੁਹਾਨੂੰ ਵਰਗਲਾ ਕੇ ਲੈ ਗਏ ਯਾਤਰਾ ਤੇ?
ਮੇਰੀ 11 ਕਿੱਲੇ ਜ਼ਮੀਨ ਹੈ ਜੀ। ਰਜਿੰਦਰ ਸਿੰਘ ਮੇਰਾ ਨਾਮ, ਪਿੰਡ ਤਸਿੰਬਲੀ ਜੀ। ਮੈਨੂੰ ਕਹਿਣ ਲੱਗੇ ਜੀ, ਪਹਿਲਾਂ ਹਮਾਰੇ ਪੜੋਸੀ ਦਾ ਜੀ, उसी के रिश्तेदार हैं जी ने आप समाज का खड़ा ग्रुप है लगायो। ਮੈਨੂੰ कहा जी यात्रा मुफ्त चल रही कहा, कोई थारा पैसा नहीं लगना कहा, कोई कुछ नहीं कहा, ਆਪਾਂ ਤਾਂ 8-10 ਬੰਦੇ ਜਾਵਾਂਗੇ ਕਹਾ। 8-10 ਬੰਦੇ ਨੇ ਮੇਰੀ ਗੈਲ ਤੇ ਜੀ। ਪਹਿਲਾਂ ਦਾਰੂ ਪਲਾਈ ਜੀ, ਮਹਾਂ ਵੀ ਇਹਨਾਂ 2 ਦਿਨ ਰੱਖਿਆ ਮੈਂ ਅੰਮ੍ਰਿਤਸਰ। ਅੰਮ੍ਰਿਤਸਰ ਤੇ ਬਾਅਦ ਜੀ ਇਹਨਾਂ ਫਿਰ ਕਿਆ ਕਹਾ ਜੀ, ਯਾਤਰਾ ਤੋਂ ਕਹਾ ਕੈਂਸਲ ਹੋਗੀ, 2 ਮਹੀਨੇ ਤੇ ਹੀ ਚਲਾਂਗੇ ਕਹਾ। ਪਹਿਲਾਂ ਕਹਾ ਕਾਗਜ਼ ਨੇ ਗਾੜੀ ਦੂਸਰੀ ਸਟੇਟ ਮਾਨੇ ਕਾਗਜ਼ ਹੋਵਾਂਗੇ ਤਾਂ ਸਾਨੂੰ ਵੜਨ ਦੇਣਗੇ, ਨਹੀਂ ਵੜਨ ਨਹੀਂ ਦਿੰਦੇ। ਕਾਗਜ਼ ਕਰਾਏ ਦਿਓ, ਕਾਗਜ਼ ਕਰਾਏ ਦਿਓ, ਆਪਾਂ ਵੀ ਇਕੱਠੇ ਕਰਾਏ ਰਹੇ ਜੀ। ਮਾਨੂੰ ਕਿਆ ਪਤਾ ਜੀ, ਪੜ੍ਹਨਾ ਮਾਨੂੰ ਨਹੀਂ ਆਂਦਾ, ਦੇਖਣਾ ਮਾਨੂੰ ਨਹੀਂ ਆਂਦਾ। ਜਾਂ ਤਾਂ ਪੜ੍ਹਦੇ ਜਾਂ ਮੇਰੇ ਬਗੈਰ ਕੋਈ ਮੇਰਾ ਘਰ ਕਾ ਮੈਂਬਰ ਹੁੰਦਾ ਫਿਰ ਵੀ ਕੋਈ ਬਾਤ ਨਹੀਂ। ਮੇਰਾ ਕੋਈ ਘਰ ਕਾ ਮੈਂਬਰ ਨਹੀਂ ਦਾ ਜੀ, ਕੋਈ ਕੁਛ ਨਹੀਂ ਦਾ, ਨਾ ਮੇਰੇ ਪਿੰਡ ਕਾ ਥਾ। ਉਸੀ ਕਾ ਭਣੋਈਆ, ਉਸੀ ਕਾ ਭਾਣਜਾ, ਮੈਂ ਹੀ ਗੈਲ ਤੇ ਮੇਰੇ ਪੜੋਸ ਮਾਇਨ ਜੋਣ ਤੇ ਮੈਨੂੰ ਲੈ ਕੇ ਨੇ ਬੁੱਢੇ ਹੋਏ ਕਾ ਇਸ ਤਰ੍ਹਾਂ।
ਸੋ ਵੀਰੇ, ਜਿਹੜੀ ਜ਼ਮੀਨ ਆ ਸਾਰੀ ਇੱਕੋ ਪਿੰਡ ਦੀ ਆ ਸਾਰੀ, ਸੋ ਕਿੱਦਾਂ ਇੱਕੋ ਪਿੰਡ ਦੇ ਇੰਨੇ ਬੰਦੇ ਨਾਲ ਠੱਗੀ ਵੱਜ ਜਾਂਦੀ?
ਹਾਂਜੀ, ਨਹੀਂ, ਇੱਕ ਪਿੰਡ ਤੇ ਨਹੀਂ ਹੈਗੀ ਜੀ ਇਹ, ਘੱਟੋ ਘੱਟ ਵੀ 12-15 ਬੰਦੇ ਤਾਂ ਅਸੀਂ ਹੁਣ ਪ੍ਰੈਜ਼ੈਂਟ ਉਰੇ ਜਿਹੜੇ ਹੈਗੇ ਆ ਜੀ। ਤੱਕੀਪੁਰ ਦੇ ਆ, ਚਾਹੜ ਮਾਜਰੇ ਦੇ ਆ, ਤਸਿੰਬਲੀ ਦੀ ਜ਼ਮੀਨ ਆ, ਖਾਲਸਪੁਰ ਦੀ ਆ, ਕਾਫੀ ਬੰਦੇ ਆ ਜੀ ਜਿਨ੍ਹਾਂ ਨਾਲ ਕਰਨ ਵਾਲਾ ਬੰਦਾ ਇੱਕੇ ਹੈ, ਜਿਹੜਾ ਠੱਗੀ ਕਰ ਰਿਹਾ ਕਰਨ ਵਾਲਾ ਬੰਦਾ ਇੱਕ ਹੈ, ਜ਼ਮੀਨ ਕਾਫੀ ਪਿੰਡਾਂ ਦੀ ਹੈ ਜੀ।
ਖਲਾਸ ਪਰ।
ਮੋਹਾਲੀ ਜ਼ਿਲ੍ਹੇ ਦੀ ਇਹ ਜ਼ਮੀਨ ਹੈ ਸਾਰੀ ਜੀ।
ਉਹ ਪ੍ਰਸ਼ਾਸਨ ਨੂੰ ਤੁਸੀਂ ਕੋਈ ਕੰਪਲੇਂਟ ਕੀਤੀ ਆ, ਪੁਲਿਸ ਕੰਪਲੇਂਟ ਕੀਤੀ ਆ, ਉਹ ਤੇ ਕੋਈ ਕਾਰਵਾਈ ਹੋਈ ਹੈ?
ਹਾਂਜੀ ਹਾਂਜੀ, ਸਾਰੇ।
ਅਸੀਂ ਬਹੁਤ ਕੰਪਲੇਂਟਾਂ ਦੇਤੀਆਂ ਜੀ, ਸਾਡੇ ਕੋਲ ਕਾਪੀਆਂ ਪਈਆਂ ਉਹਨਾਂ ਦੀਆਂ, ਪਰ ਕਾਰਵਾਈ ਸਰ ਉਹਨਾਂ ਤੇ ਨਹੀਂ ਹੁੰਦੀ। ਉਹ ਪੈਸੇ ਵਾਲੇ ਆ, ਉਹਨਾਂ ਕਿਹੜਾ ਪੱਲੇ ਤੋਂ ਦੇਣੇ ਆ ਜੀ, ਠੀਕ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਸਾਡੀ ਇਨਸਾਫ ਮਿਲਣਾ ਚਾਹੀਦਾ ਜੀ, ਬਸ ਮੰਗ ਤਾਂ ਇਹੀ ਹੈ।
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ, ਤੁਹਾਡੀ ਵੀ ਇਹ ਜ਼ਮੀਨ ਹੈ?
ਹਾਂਜੀ।
ਹਾਂਜੀ, ਮੇਰੇ ਇਹਨੇ ਤਾਇਆ ਜੀ ਨੇ।
ਅੱਛਾ।
ਸਾਡੀ ਪੰਜ ਭਰਾਵਾਂ ਦੀ ਜ਼ਮੀਨ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਸੋ ਤੁਸੀਂ ਵੇਖ ਸਕਦੇ ਹੋ ਤਸਿੰਬਲੀ ਦਾ ਇਹ ਮਾਮਲਾ ਪਿੰਡ ਦਾ।
11।
ਸੋ ਪਿੰਡ ਦੇ ਕਈ ਕਿਸਾਨਾਂ ਨਾਲ, ਪੀੜਤ ਕਿਸਾਨ ਨੇ ਪਿੰਡ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਉਹਨਾਂ ਕੋਲ ਪਹੁੰਚੇ ਨੇ। ਸੋ 50 ਕਿੱਲਿਆਂ ਦਾ ਮਾਮਲਾ ਸਾਰਾ। ਸੋ ਇੱਕ ਬੰਦੇ ਨੂੰ ਬਰਗਲਾ ਕੇ ਕਿਵੇਂ ਉਹਦੇ ਨਜਾਇਜ਼ ਬਿਆਨੇ ਕਰਵਾਏ ਜਾਂਦੇ ਤੇ ਉਹਦੀ ਜ਼ਮੀਨ ਅੱਗੇ ਵੇਚੀ ਜਾਂਦੀ ਹੈ।
ਯਾਤਰਾ ਵੀ ਉੱਪਰ ਲੈ ਗਏ।
ਯਾਤਰਾ ਦੇ ਸੰਬੰਧ ਨਾਲ ਉਹਨੂੰ ਕਿਵੇਂ ਬਰਗਲਾ ਕੇ ਉਹਨਾਂ ਤੇ ਨਜਾਇਜ਼ ਬਿਆਨੇ ਕਰਵਾਏ ਜਾਂਦੇ ਨੇ ਜ਼ਮੀਨਾਂ ਤੇ। ਸੋ ਇਹਨਾਂ ਦੀ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਮੰਗ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATESnews, Mohali.